ਉਹ ਬੰਦਾ ਆਪਦੇ ਮੂੰਹੋਂ ਕਹਿੰਦਾ ਸਪੈਸ਼ਲ ਐਡੀਸ਼ਨ ਸੀ, ਉਹ ਵੇਚਣ ਨੂੰ ਤਿਆਰ ਸੀ ਉਹ ਟਰੈਕਟਰ।
ਹੂੰ।
ਉਹ ਕਹਿੰਦਾ ਯਾਰ ਇਹ ਨੌਂ ਫੁੱਟਾ ਰੂਟਾਵੇਟਰ ਨਹੀਂ ਗੇੜਦਾ ਇਹ ਚੱਜ ਨਾਲ।
ਹੂੰ।
ਮੈਂ ਉਹਨੂੰ ਕਿਹਾ ਵੀ ਇਦਾਂ ਕਰ, ਤੂੰ ਪੰਪ ਦੇ ਪੈਸੇ ਲੱਗਣੇ, ਰੁਪਈਆ ਲੱਗੂ ਬਾਈ ਤੇਈ ਹਜ਼ਾਰ।
ਹੂੰ।
ਹਾਂ ਬਿਲਕੁਲ।
ਦੇਖੋ ਜਿਹੜੀ ਆਪਾਂ ਗੱਲ ਨਾ ਭਾਜੀ ਨੇ ਆਪਾਂ ਨੂੰ ਛੱਡਣੇ ਆ, ਜਿਹੜੀ ਉਹਦੀ ਇਨਕਮ ਆ ਉਹਨੇ ਲੈਣੀ ਆ ਉਹ, ਠੀਕ ਆ।
ਹੂੰ। ਲੈਣੀ ਹੈ ਜਿਹੜੀ ਮਿਹਨਤ ਆ।
ਮੈਂ ਉਹਨੂੰ ਮੈਂ ਪਿੰਡੋਂ ਉਹਨੂੰ ਕਹਿੰਦਾ ਬਾਈ ਤੇਈ ਹਜ਼ਾਰ ਲੱਗਣਾ, ਉਹ ਕਹਿੰਦਾ ਕੰਮ ਬਣ ਜੂ।
ਹੂੰ।
ਮੈਂ ਕਿਹਾ ਯਾਰ ਤੂੰ ਟਰੈਕਟਰ ਪੰਪ ਛੱਡਿਆ, ਕੰਮ ਨਾ ਬਣੂ ਤੇ ਤੇਰੇ ਪੈਸੇ ਮੈਂ ਦਊਂ,
ਹੂੰ।
ਓਏ ਹੋਏ ਕੁਛ
ਹੂੰ।
ਠੀਕ ਹੈ। ਜਦੋਂ ਬਾਈ ਉਹਨੇ ਪੰਪ ਕਰਾਇਆ, ਉਹਦੇ ਮਗਰ ਨੌਂ ਫੁੱਟਾ ਰੂਟਾਵੇਟਰ ਪਾ ਕੇ ਉਹਨੇ ਦੇਖਿਆ, ਉਹ ਕਹਿੰਦਾ ਤੇਲ ਹੁਣ ਖਾਂਦਾ ਮੇਰਾ ਛੇ ਲੀਟਰ, ਪਹਿਲੋਂ ਖਾਂਦਾ ਸੀ ਇਹ ਨੌਂ ਲੀਟਰ, ਠੀਕ ਹੈ, ਤਿੰਨ ਲੀਟਰ।
ਹੂੰ। ਵੈਰੀ ਗੁੱਡ। ਤਿੰਨ ਲੀਟਰ ਉਹਦੇ।
ਤੇ ਪਹਿਲਾ ਚੱਕਰ ਪਹਿਲਾ ਚੱਕਰ ਚਾਰ ਸੌ ਤੋਂ ਪਲੱਸ ਤੋੜਦਾ ਸੀ ਉਹ,
ਦੇਖੋ, ਮੈਂ ਤਾਂ ਨਹੀਂ ਕਹਿ ਰਿਹਾ ਤੁਹਾਨੂੰ, ਮੈਂ ਤਾਂ ਨਾ ਜ਼ਰੂਰ ਕਹਿ ਰਿਹਾ।
ਹੂੰ।
ਹੁਣ ਤੋੜਦਾ ਡੇਢ ਸੌ ਦੇ ਲਾਗੇ ਬੰਨੇ ਹਾਲੈਂਡ ਛੱਤੀ, ਠੀਕ ਹੈ।
ਹੌਲੈਂਡ ਨੇ ਇੰਨੇ ਤੋੜਨੇ ਤੋੜਨੇ। ਹੂੰ।
ਇੰਨੇ ਤੋੜ ਕੇ ਦਸ ਫੁੱਟਾ ਰੂਟਾਵੇਟਰ ਚ ਚਲਾਉਂਦਾ। ਜੇ ਕਿਸੇ ਨੂੰ ਬਾਈ ਨੂੰ ਨਹੀਂ ਯਕੀਨ ਤਾਂ ਮੇਰੇ ਪਿੰਡ ਆ ਜਾਵੇ, ਮੈਂ
ਦੇਖੋ, ਮੈਂ ਤਾਂ ਨਹੀਂ ਕਿਹਾ ਇਹਨਾਂ ਨੂੰ। ਹਾਂ।
RanJodh, ਉਹ RanJodh,
ਬਵੰਜਾ ਦਸ ਟਰੈਕਟਰ ਆ ਮੇਰੇ ਕੋਲ,
ਹੂੰ।
ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸਤੀ, ਜਿਹੜਾ ਕੁਝ ਬਾਈ ਹਾਲੈਂਡ ਨਾਲ ਮਿਲ ਕੇ ਕਰਦਾ ਨਾ, ਕਈ ਬੰਦੇ ਹੁੰਦੇ ਆ ਵੀ
ਤੇਰੀ ਆਵਾਜ਼ ਨਹੀਂ ਆਉਣੀ, ਬਹੁਤ ਦੂਰ ਆ ਤੂੰ।
ਆ ਜਾਣਾ, ਕੋਈ ਨਾ ਆ ਜਾਣੀ, ਮੈਂ ਉੱਚੀ ਬੋਲ ਦੂੰ, ਪਰ ਜੇ ਕਿਸੇ ਬੰਦੇ ਕੋਲੇ ਹਾਲੈਂਡ ਆ ਤੇ ਆਹ ਵੀਰ ਵਾਲੀ ਪ੍ਰੋਬਲਮ ਆ, ਤੇਰਾ ਬਿੱਟੂ ਭਾ ਕੋਲੇ ਆ ਜੇ, ਜੇ ਉਹ ਪ੍ਰੋਬਲਮ ਨਾ ਨਿਕਲੇ
ਹਾਂ। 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 ਹਾਏ
ਓਏ ਹੋਏ,
ਪੈਸੇ ਭਾਈ ਕਹਿੰਦੇ ਅਸੀਂ ਦੇ ਦਾਂਗੇ, ਨਹੀਂ ਤਾਂ ਆਪਾਂ
ਮੈਂ ਦਊਂਗਾ ਯਾਰ, ਮੈਂ ਦਊ।
ਹਾਏ, ਦੋ ਬੰਦਿਆਂ ਨੇ ਕਹਿਤਾ ਮੈਨੂੰ ਭਾਈ ਕਹਿੰਦਾ ਮੈਂ ਦੇ ਦੂੰ, ਇਹ ਕਹਿੰਦਾ ਮੈਂ ਦੇ ਦੂੰ ਭਾਈ।
ਓਏ ਹੋਏ,
ਹਾਏ ਓਏ,
ਹਾਲੈਂਡ ਵਾਲੇ ਨੂੰ ਤਾਂ ਮਿਲ ਕੇ ਲੈਂਦਾ ਏ।
ਇੰਨਾ ਮਾਨ ਨਾਲ ਤਾਂ ਯਾਰ ਬਹੁਤ
ਸਵਾਦ ਆ ਗਿਆ ਬਿੱਟੂ ਭਾਈ ਤਾਂ।
ਸਵਾਦ ਭਾਈ, ਕਿਉਂਕਿ।